ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੇਵਾ ਸਿੱਧੂ ਭਾਈ ਦੱਸਦੇ ਪਏ ਹੈ ਕਿ ਜਿਹੜੇ ਖਾਲਸਾ ਪੰਥ ਦੇ ਜਿਹੜੇ ਸਰਬਜੀਤ ਸਿੰਘ ਖਾਲਸਾ ਵੈ, ਉਹਨਾਂ ਉੱਤੇ ਹੁਣ ਪੰਜਾਬ ਹਕੂਮਤ ਐਫ ਆਈ ਆਰ ਦੇਣ ਲੱਗੀ ਹੈ। ਇੱਕ ਬਹੁਤ ਵੱਡੀ ਖਬਰ ਹੈ ਜਿਹੜੀ ਭਾਈ ਦੇਵਾ ਸਿੱਧੂ ਦੱਸਦੇ ਪਏ ਹੈ ਕਿ ਅੰਮ੍ਰਿਤਪਾਲ ਦੇ ਜਿਹੜੇ ਕਰੀਬੀ ਦੋਸਤ ਸਰਬਜੀਤ ਸਿੰਘ ਖਾਲਸਾ, ਹੁਣ ਪੰਜਾਬ ਹਕੂਮਤ ਉਹਨਾਂ ਉੱਤੇ ਵੀ ਐਫ ਆਈ ਆਰ ਦੇਣ ਲੱਗੀ ਹੈ। ਇਹ ਕੀ ਸਦਾਕਤ ਹੈ, ਕੀ ਹਕੀਕਤ ਹੈ, ਇਹ ਆਪਾਂ ਅੱਜ ਦੇਵਾ ਸਿੱਧੂ ਦੀ ਜਿਹੜੀ ਵੀਡੀਓ ਦੇ ਵਿੱਚ ਦੇਖਨੇ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਆ ਵੀਡੀਓ ਤੇ ਫਿਰ ਕਰਨੇ ਇਸ ਤੇ ਗੱਲਬਾਤ।
ਬਹੁਤ ਵੱਡੀ ਖਬਰ ਹੈ ਜਿਵੇਂ ਕਿ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਔਰ ਸਰਬਜੀਤ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ ਦੇ ਉੱਤੇ ਪਰਚਾ ਯਾਨੀ ਦਰਜ ਹੋ ਜਾਣਾ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਭਾਈ ਅਮਰਪਾਲ ਸਿੰਘ ਦਾ ਬੀਤੇ ਦਿਨ ਜਿਹੜਾ ਤੇਰਾਂ ਤਰੀਕ ਨੂੰ ਇਕੱਠ ਹੋਇਆ ਤਲਵੰਡੀ ਸਾਬੋ ਦੇ ਵਿੱਚ, ਉਸ ਇਕੱਠ ਨੂੰ ਦੇਖ ਕੇ ਦਰਅਸਲ ਸੀਐਮ ਮਾਨ, ਭਗਵੰਤ ਮਾਨ ਡਰ ਚੁੱਕੇ ਨੇ। ਔਰ ਹੁਣ ਇਹ ਪਰਚਾ ਕਿਵੇਂ ਹੋ ਰਿਹਾ? ਪਰਚਾ ਵੀ ਐਰਾ ਗੈਰਾ ਨਹੀਂ, ਪਰਚਾ ਵੀ ਐਨਡੀਪੀਐਸ ਦਾ, ਯਾਨੀ ਯਾਨੀ ਇੱਕ ਬਹੁਤ ਵੱਡੀ ਧਾਰਾ, ਇੱਕ ਨਸ਼ਿਆਂ ਦੀ ਧਾਰਾ ਲਾਈ ਜਾਣੀ ਹੈ ਤਾਂ ਕਿ ਦਸ ਸਾਲ ਤੱਕ ਬਾਹਰ ਨਾ ਆਵੇ। ਇਹ ਭਗਵੰਤ ਮਾਨ ਨੇ ਖੇਲ ਰਚ ਦਿੱਤਾ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਰਿਹਾ ਕਿ ਕਈ ਵਾਰ ਮੇਰੇ ਮੂੰਹ ਦੇ ਵਿੱਚੋਂ ਇਹ ਗੱਲ ਤੁਸੀਂ ਸੁਣੀ ਹੋਣੀ ਹੈ ਕਿ ਜਦੋਂ ਭਾਈ ਅਮਰਪਾਲ ਸਿੰਘ ਦਾ ਬਾਹਰ ਆਉਣ ਦਾ ਕੋਈ ਚਾਂਸ ਬਣਿਆ ਜਾਂ ਐਨਐਸਏ ਟੁੱਟਣ ਦੀ ਕੋਈ ਪ੍ਰਕਿਰਿਆ ਬਣ ਗਈ, ਤਾਂ ਫੇਰ ਭਗਵੰਤ ਮਾਨ ਇੱਕ ਨਵੀਂ ਤੋਂ ਨਵੀਂ ਚਾਲ ਚੱਲੂਗਾ ਤੇ ਨਵੇਂ ਤੋਂ ਨਵਾਂ ਪੁਲੰਦਾ ਇਹਨਾਂ ਨੇ ਪਹਿਲਾਂ ਹੀ ਬਣਾ ਕੇ ਰੱਖਿਆ ਹੋਇਆ ਸੀ, ਜਿਹੜਾ ਕਿ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਪਰਚਾ ਕਿਵੇਂ ਹੁੰਦਾ, ਇਹ ਵੀ ਤੁਹਾਨੂੰ ਹੁਣ ਸੁਣਾਵਾਂਗੇ ਵੀਡੀਓ ਦੇ ਵਿੱਚ। ਕਿ ਅਕਸਰ ਤੁਸੀਂ ਵੇਖਿਆ ਭਗਵੰਤ ਮਾਨ ਸਰਕਾਰ ਬਿਲਕੁਲ ਡਿੱਗ ਚੁੱਕੀ ਹੈ। ਤਾਂ ਜਿਹੜਾ ਤਲਵੰਡੀ ਸਾਬੋ ਬਹੁਤ ਵੱਡਾ ਇਕੱਠ ਹੋਇਆ ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ, ਕਿਉਂਕਿ ਅਮਰਪਾਲ ਸਿੰਘ ਦੇ ਬਹੁਤ ਵੱਡੇ ਸਪੋਰਟਰ ਔਰ ਭਾਈ ਦੀ ਤਰ੍ਹਾਂ ਨੇ, ਔਰ ਉਹਨਾਂ ਦੇ ਉੱਤੇ ਪਰਚਾ ਕਿਉਂ ਦੇ ਰਹੀ ਹੈ ਸਰਕਾਰ? ਤਾਂ ਕਿ ਆਉਣ ਵਾਲੇ ਸਤਾਈ ਦੇ ਵਿੱਚ ਸਾਡੀ ਜਿਹੜੀ ਜੜ ਹੈ ਉਹ ਨਾ ਉਖਾੜ ਦੇਣ, ਕਿਉਂਕਿ ਦਰਅਸਲ ਪੰਜਾਬ ਦੇ ਅੰਦਰ ਭਾਈ ਅਮਰਪਾਲ ਸਿੰਘ ਦਾ ਬੋਲਬਾਲਾ ਬਹੁਤ ਹੀ ਤੇਜ਼ ਹੋ ਚੁੱਕਿਆ ਹੈ ਕਿ ਅਮਰਪਾਲ ਸਿੰਘ ਨੂੰ ਪੰਜਾਬ ਦੇ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ। ਔਰ ਹੁਣ ਐਨਡੀਪੀਐਸ ਦਾ ਪਰਚਾ ਕਿਵੇਂ ਦਰਜ ਕਰਾਉਣਾ ਚਾਹੁੰਦੀ ਹੈ ਸਰਕਾਰ, ਕਿਵੇਂ ਹੁੰਦਾ ਸਾਰਾ ਮਾਮਲਾ, ਸੁਣੋ ਜਰਾ ਧਿਆਨ ਦੇ ਨਾਲ।
ਵੀ ਮੈਨੂੰ ਡੀਐਸਪੀ ਤੇ ਇੱਕ ਇੰਟੈਲੀਜੈਂਸ ਦੇ ਦਾ ਫੋਨ ਆਇਆ, ਦੋ ਜਣਿਆਂ ਦਾ, ਇੱਕ ਦਾ ਨਹੀਂ ਆਇਆ, ਦੋ ਜਣਿਆਂ ਦਾ। ਮੈਨੂੰ ਕਹਿੰਦੇ ਬਾਈ ਜੀ ਇਹ ਹਿੱਲ ਗਏ ਸਾਰੀ ਸਰਕਾਰ ਵੀ ਇੰਨਾ ਇਕੱਠ ਹੋ ਕਿਵੇਂ ਗਿਆ? ਬਈ ਹੁਣ ਇਹਨਾਂ ਨੇ ਪਲੈਨਿੰਗ ਕੀਤੀ ਹੈ ਵੀ ਸਰਬਜੀਤ ਸਿੰਘ ਤੇ ਪਰਚਾ ਦਿਓ। ਵੀ ਪਰਚਾ ਜੇ ਇਸ ਤੇ ਕੋਈ ਵੀ ਚੀਜ਼ ਦਾ ਪਰਚਾ ਦਿੰਨੇ ਆ ਕਿਸੇ ਵੀ ਗੱਲ ਦਾ, ਤਾਂ ਸਪੀਕਰ ਤੋਂ ਪਰਮਿਸ਼ਨ ਲੈਣ ਦੀ ਲੋੜ ਹੈ, ਸਪੀਕਰ ਤੋਂ। ਪਰ ਜੇ ਅਸੀਂ ਐਨਡੀਪੀਐਸ ਦਾ ਪਰਚਾ ਦਿੰਨੇ ਆ ਤਾਂ ਸਪੀਕਰ ਤੋਂ ਪਰਚਾ ਉਹਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਐਨਡੀਪੀਐਸ ਚ, ਬਈ ਇਸ ਤੇ ਪਰਚਾ ਦਿਓ, ਫਿਰ ਇਹਨੂੰ ਵੱਡਾ ਸਮਗਲਰ ਦਿਖਾਓ।
ਵੱਡਾ ਦਾਅਵਾ ਕਰ ਰਹੇ ਹੋ ਤੁਸੀਂ।
ਮੈਂ ਕਿਹਾ ਜੀ ਬਿਲਕੁਲ, ਮੈਂ ਤੁਹਾਨੂੰ ਕਹਿੰਦਾ ਜੀ ਮੈਨੂੰ ਇੱਕ ਦਾ ਨਹੀਂ ਆਇਆ, ਦੋ ਜਣਿਆਂ ਦੇ ਸੁਨੇਹੇ ਆਏ।
ਕਿਹਦੇ ਤੋਂ ਤੁਹਾਨੂੰ ਡਰ ਹੈ? ਪੰਜਾਬ ਸਰਕਾਰ ਤੇ ਤੁਸੀਂ ਸਵਾਲ ਖੜਾ ਕਰ ਰਹੇ ਹੋ?
ਮੈਨੂੰ ਨਹੀਂ ਪਤਾ ਜੀ, ਬਸ ਪੰਜਾਬ ਪੁਲਿਸ ਦੀ ਮੀਟਿੰਗ ਹੋਈ ਹੈ ਇਹ ਇਹ ਮੈਂ
ਪੰਜਾਬ ਪੁਲਿਸ ਤੁਹਾਡੇ ਤੇ ਪਰਚਾ ਕਰਨਾ ਚਾਹੁੰਦੀ, ਤੁਸੀਂ ਕਹਿੰਦੇ?
ਹਾਂ, ਉਹਨਾਂ ਉਹਨਾਂ ਨੇ ਕਾਹਨੂੰ ਕਰਨਾ, ਪਿੱਛੋਂ ਕਰਵਾਉਣੇ ਆ ਨਾ ਜਿਹੜੇ ਪਿੱਛੇ ਹੈ, ਜਿਨ੍ਹਾਂ ਨੂੰ ਸਾਤੋਂ ਡਰ ਹੈ ਵੀ ਇਹ ਸਾਡੀ ਸਰਕਾਰ ਨੂੰ ਮਤਲਬ ਆਉਣ ਵਾਲੇ ਸਮੇਂ 'ਚ ਚੈਲੰਜ ਦੇਣਗੇ, ਉਹਨਾਂ ਨੂੰ ਡਰ ਹੈ।
ਤਾਂ ਸਰਬਜੀਤ ਸਿੰਘ ਖਾਲਸਾ ਇਹ ਦਾਅਵਾ ਕਰ ਰਹੇ ਨੇ ਇਸ ਵੇਲੇ ਕਿ ਤੁਹਾਡੇ ਕੋਲੇ ਜਾਣਕਾਰੀ ਆਈ ਹੈ, ਫੋਨ ਆਇਆ ਤੇ ਡੀਐਸਪੀ ਪੱਧਰ ਦੇ ਅਧਿਕਾਰੀਆਂ ਦਾ ਕਿ ਤੁਹਾਡੇ ਤੇ ਐਨਡੀਪੀਐਸ ਤੇ ਯਾਨੀ ਡਰੱਗਸ ਦਾ ਪਰਚਾ ਦਰਜ ਕਰਨਾ।
ਜਾਣਕਾਰੀ ਆਈ ਹੈ, ਫੋਨ ਆਇਆ। ਡਰੱਗਸ ਦਾ ਦੇਣਗੇ, ਕਿਉਂਕਿ ਬਾਕੀ ਕੋਈ ਵੀ ਪਰਚਾ ਦੇਣਾ ਹੈ ਨਾ ਜੀ ਐਮਪੀ ਤੇ, ਤਾਂ ਸਪੀਕਰ ਦੀ ਪਰਮਿਸ਼ਨ ਚਾਹੀਦੀ ਹੈ। ਇੱਕ ਐਨਡੀਪੀਐਸ ਐਕਟ ਐਸਾ ਹੈ ਜਿਹਦੇ ਵਿੱਚ ਸਪੀਕਰ ਦੀ ਪਰਮਿਸ਼ਨ ਨਹੀਂ ਚਾਹੀਦੀ। ਮੈਨੂੰ ਇਹ ਗੱਲ ਪ੍ਰੋਪਰ ਮਤਲਬ ਪੁਲਿਸ ਵਾਲੇ ਨੇ ਹੀ ਦੱਸੀ ਹੈ।
ਕਦੋਂ ਦੀ ਗੱਲ ਹੈ ਰੈਲੀ ਤੋਂ?
ਇਹ ਰੈਲੀ ਤੋਂ ਬਾਅਦ ਦੀ ਗੱਲ ਹੈ ਜੀ, ਤੇਰਾਂ ਤਰੀਕ ਤੋਂ ਬਾਅਦ ਦੀ ਗੱਲ ਹੈ।
ਉਸ ਤੋਂ ਕਿੰਨੇ ਦਿਨ ਬਾਅਦ ਫੋਨ ਆਇਆ?
ਅਗਲੇ ਦਿਨ ਹੀ। ਨਹੀਂ, ਅਗਲੇ ਦਿਨ ਤਾਂ ਨਹੀਂ, ਮੈਂ ਐਵੇਂ ਤੁਹਾਨੂੰ ਕਹਾਂ, ਅੱਜ ਕਿੰਨੀ ਤਰੀਕ ਹੈ? ਤੇਰਾਂ ਦੀ ਸੀ ਰੈਲੀ, ਅੱਜ ਸੋਲਾਂ, ਬਸ ਚੌਦਾਂ ਨੂੰ ਆ ਗਿਆ ਸੀ ਫੋਨ ਅਗਲੇ ਦਿਨ।
ਅਗਲੇ ਦਿਨ ਹੀ।
ਸਵੇਰੇ ਫੋਨ ਆ ਗਿਆ।
ਤਾਂ ਫਿਰ ਹੁਣ ਸਰਬਜੀਤ ਸਿੰਘ ਖਾਲਸਾ ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਨੇ?
ਤਿਆਰੀ ਕੀ, ਮੇਰੀ ਤਾਂ ਜਦ ਮਰਜ਼ੀ ਤਲਾਸ਼ੀ ਲੈ ਲਓ, ਆਪਾਂ ਤਾਂ ਰੌਲਾ ਹੀ ਕੋਈ ਨਹੀਂ।
ਪਰ ਇਹ ਐਨਡੀਪੀਐਸ ਐਕਟ ਦਾ ਤੁਹਾਨੂੰ ਕਿਉਂ?
ਮੈਨੂੰ ਜੀ, ਮੈਨੂੰ ਜਿਹੜੇ ਬੰਦੇ ਨੇ ਮੈਨੂੰ ਆਹ ਗੱਲ ਕਹੀ ਹੈ ਨਾ, ਅਫਸਰ
ਤੁਹਾਨੂੰ ਲੱਗਦਾ ਕਿ ਐਂ ਕਿਸੇ ਤੇ ਪਰਚਾ ਦਿੱਤਾ ਜਾ ਸਕਦਾ?
ਕੀ ਪਤਾ ਜੀ, ਹੁਣ ਸਰਕਾਰਾਂ ਦਾ ਕੁਝ ਵੀ ਕਹਿ ਦੇਣਗੀਆਂ। ਹੁਣ ਕੀ ਪਤਾ ਇਹਨਾਂ ਦੀ ਕੀ ਪਲੈਨਿੰਗ ਹੈ। ਮੈਂ ਤਾਂ ਤੁਹਾਨੂੰ ਦੱਸਤੀ ਗੱਲ, ਮੈਂ ਮਤਲਬ ਨਾ ਇਹ ਤੁਹਾਨੂੰ ਮਤਲਬ ਜੇ ਤੁਸੀਂ ਮੈਨੂੰ ਕਹੋ ਵੀ ਗੁਰਦੁਆਰੇ ਚੜ੍ਹ ਕੇ ਇਹ ਗੱਲ ਕਹਿ ਸਕਦਾ ਹੈ, ਮੈਂ ਗੁਰੂ ਘਰ ਚੜ੍ਹ ਕੇ।
ਯਾਨੀ ਐਨਡੀਪੀਐਸ ਦਾ ਹੀ ਪਰਚਾ ਕਿਉਂ ਦੇਣਾ ਚਾਹੁੰਦੀ ਹੈ ਸਰਕਾਰ, ਤਾਂ ਕਿ ਦਸ ਸਾਲਾਂ ਤੱਕ ਸਰਬਜੀਤ ਸਿੰਘ ਖਾਲਸਾ ਜੇਲ੍ਹ ਦੇ ਵਿੱਚੋਂ ਬਾਹਰ ਨਾ ਆਉਣ। ਔਰ ਤਲਵੰਡੀ ਸਾਬੋ ਦਾ ਜਿਹੜਾ ਇਕੱਠ ਵੇਖ ਕੇ ਭਗਵੰਤ ਮਾਨ ਸਰਕਾਰ ਹਿੱਲ ਚੁੱਕੀ ਹੈ, ਯਾਨੀ ਉਹਨਾਂ ਨੂੰ ਪਤਾ ਚੱਲ ਚੁੱਕਿਆ ਹੈ ਕਿ ਦੋ ਹਜ਼ਾਰ ਸਤਾਈ ਆਉਂਦੇ ਆਉਂਦੇ ਬਹੁਤ ਵੱਡਾ ਯਾਨੀ ਇੱਕ ਯੂਥ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਨਾਲ ਪੰਜਾਬ ਦੇ ਲੋਕ ਖੜ ਜਾਣਗੇ, ਕਿਉਂਕਿ ਆਵਾਜ਼ ਇੱਕੋ ਹੀ ਹੈ ਪੰਜਾਬ ਦੇ ਲੋਕਾਂ ਦੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਤਾਂ ਅਸੀਂ ਬਦਲਣਾ ਹੀ ਹੈ, ਪਰ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਚਾਹੁੰਦੀ ਹੈ ਪੰਜਾਬ ਦੀ ਆਵਾਮ। ਕਿਉਂਕਿ ਤੁਸੀਂ ਵੀ ਜਾਣਦੇ ਹੋ ਸਾਰੇ ਪੰਜਾਬ ਵਾਲੇ ਕਿ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ, ਤੇ ਭਗਵੰਤ ਮਾਨ ਨੇ ਪੰਜਾਬ ਪ੍ਰਤੀ ਕੀ ਕੀਤਾ ਇਹ ਵੀ ਤੁਹਾਡੇ ਸਾਹਮਣੇ ਆ। ਬੀਤੇ ਦਿਨ ਜਿਹੜੀ ਕਾਂਸਟੇਬਲ ਦਾ ਮਾਮਲਾ ਆਇਆ ਸਾਹਮਣੇ, ਬਠਿੰਡੇ ਵਾਲੀ ਜਿਹੜੀ ਥਾਰ ਵਾਲੀ ਕੁੜੀ ਫੜੀ ਜਾਂਦੀ ਹੈ ਚਿੱਟੇ ਸਮੇਤ, ਉਹਦੇ ਉੱਤੇ ਕੋਈ ਬੁਲਡੋਜ਼ਰ ਨਹੀਂ ਚੱਲਿਆ, ਕੋਈ ਕਾਨੂੰਨ ਪ੍ਰਕਿਰਿਆ ਯਾਨੀ ਉਨੀ ਨਹੀਂ ਚੱਲੀ ਜਿੰਨੀ ਹੋਣੀ ਚਾਹੀਦੀ ਸੀ, ਕਾਰਵਾਈ ਉਨੀ ਨਹੀਂ ਹੋਈ। ਔਰ ਫੇਰ ਇੱਕ ਕਤਲ ਹੋ ਜਾਂਦਾ ਇੱਕ ਪੁਲਿਸ ਮੁਲਾਜ਼ਮ ਦਾ, ਜਿਹੜਾ ਇਹਨਾਂ ਦੇ ਸਰਪੰਚ ਵੱਲੋਂ ਕੀਤਾ ਜਾਂਦਾ।
ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ ਹਾਲੇ ਤੱਕ। ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਬਹੁਤ ਸਾਰੀਆਂ ਯਾਨੀ ਘਟਨਾਵਾਂ ਹੁੰਦੀਆਂ ਪੰਜਾਬ ਦੇ ਅੰਦਰ। ਔਰ ਉਸ ਤੋਂ ਬਾਅਦ ਆ ਜਾਓ, ਜਿਵੇਂ ਕਰਨਲ ਦਾ ਮਾਮਲਾ ਹੋਇਆ ਸੀ, ਉਹਦੀ ਪਤਨੀ ਅੱਜ ਤੱਕ ਯਾਨੀ ਆਪਣਾ ਸੰਗ ਪਾੜ ਲਿਆ ਉਹਨੇ ਬੋਲ ਬੋਲ ਕੇ ਕਿ ਮੈਨੂੰ ਇਨਸਾਫ ਚਾਹੀਦਾ। ਇੱਥੇ ਪੰਜਾਬ ਦੇ ਅੰਦਰ, ਸਾਡੇ ਹਿੰਦੁਸਤਾਨ ਦੀ ਧਰਤੀ ਦੇ ਵਿੱਚ ਇੱਕ ਐਸੀ ਘਟਨਾ ਵਾਪਰ ਜਾਂਦੀ ਹੈ ਜਿਹਦੇ ਨਾਲ ਬਾਹਰਲੇ ਮੁਲਕ ਹੱਸਦੇ ਨੇ ਸਾਡੇ ਉੱਤੇ। ਕਰਨਲ ਕੁੱਟਿਆ ਜਾਂਦਾ ਫੌਜ ਦਾ, ਜਿਹਦੇ ਥੱਲੇ ਪੰਦਰਾਂ ਸੌ ਫੌਜੀ ਕੰਮ ਕਰਦੇ ਨੇ, ਤਾਂ ਜਿਹੜੇ ਆਫੀਸਰਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਫਿਰ ਬਾਕੀਆਂ ਦੀ ਜੁਰਤ ਕੀ ਹੈ, ਤੁਸੀਂ ਆਪਣੇ ਆਪ ਅੰਦਾਜ਼ੇ ਲਾ ਸਕਦੇ ਹੋ। ਤਾਂ ਹੁਣ ਇੱਕ ਐਮਪੀ ਨੂੰ ਅਰੈਸਟ ਕਰਨ ਦੇ ਵਾਸਤੇ ਜਾਂ ਉਹਦੇ ਉੱਤੇ ਪਰਚਾ ਕਰਨ ਵਾਸਤੇ ਇੱਕ ਜਿਹੜੇ ਲੋਕ ਸਭਾ ਦੇ ਸਪੀਕਰ ਸਾਹਿਬ ਨੇ, ਉਹਨਾਂ ਦੀ ਮਨਜ਼ੂਰੀ ਦੀ ਲੋੜ ਹੁੰਦੀ ਹੈ, ਪਰ ਜਿਹੜਾ ਐਨਡੀਪੀਐਸ ਦਾ ਪਰਚਾ ਹੈ, ਇਹਨੂੰ ਮਨਜ਼ੂਰੀ ਦੀ ਲੋੜ ਨਹੀਂ ਹੁੰਦੀ, ਕਿਉਂਕਿ ਸਿੱਧਾ ਡਾਇਰੈਕਟ ਕਹਿ ਸਕਦੇ ਵੀ ਇਹਦੇ ਕੋਲੋਂ ਸਾਨੂੰ ਡਰੱਗ ਮਿਲੀ ਹੈ, ਸਾਨੂੰ ਆਹ ਨਸ਼ਾ ਮਿਲਿਆ ਇਸ ਦੇ ਕੋਲੋਂ। ਇਸ ਕਰਕੇ ਉਸ ਤੇ ਸਿੱਧੇ ਸਿੱਧਾ ਪਰਚਾ ਦਰਜ ਭਗਵੰਤ ਮਾਨ ਸਰਕਾਰ ਕਰਨਾ ਚਾਹੁੰਦੀ ਹੈ। ਔਰ ਦੱਸਿਆ ਕਿਹਨੇ ਹੈ? ਪੰਜਾਬ ਦੇ ਇੱਕ ਪੁਲਿਸ ਮੁਲਾਜ਼ਮ ਨੇ ਉਹਨੂੰ ਕਾਲ ਕਰਕੇ ਦੱਸਿਆ ਸਰਬਜੀਤ ਸਿੰਘ ਖਾਲਸਾ ਨੂੰ। ਤਾਂ ਹੁਣ ਤੁਸੀਂ ਅੰਦਾਜ਼ਾ ਲਾ ਲਾ ਸਕਦੇ ਹੋ ਕਿ ਪੰਜਾਬ ਦੀ ਸਰਕਾਰ ਭਾਈ ਅਮਰਪਾਲ ਸਿੰਘ ਤੋਂ ਕਿਸ ਕਦਰ ਡਰ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੱਲੇ ਕੱਲੇ ਬੱਚੇ ਦੀ ਇੱਕੋ ਹੀ ਆਵਾਜ਼ ਆ ਕਿ ਭਾਈ ਅਮਰਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ। ਪਰ ਜਿਹੜੀ ਸਰਕਾਰ ਹੈ, ਇਹ ਲਗਾਤਾਰ ਪਰਚੇ ਪਹਿਲਾਂ ਵੀ ਦਿੰਦੀ ਆ ਰਹੀ ਹੈ ਤੇ ਹੁਣ ਫੇਰ ਹੋਣਗੇ। ਦੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ, ਇੱਕ ਪਾਸੇ ਬੰਦਾ ਐਮਪੀ ਹੈ ਤੇ ਐਮਪੀ ਨੂੰ ਫੋਨ ਆ ਜਾਂਦਾ ਕਿ ਪੰਜਾਬ ਦੀ ਪੁਲਿਸ ਦੀ ਮੀਟਿੰਗ ਹੋ ਚੁੱਕੀ ਹੈ ਕਿ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਐਨਡੀਪੀਐਸ ਦਾ ਪਰਚਾ ਦੇਣਾ, ਯਾਨੀ ਨਸ਼ਿਆਂ ਦਾ। ਤਾਂ ਉਹਨਾਂ ਨੂੰ ਇੱਕ ਪੁਲਿਸ ਮੁਲਾਜ਼ਮ ਦੱਸਦਾ, ਫਿਰ ਉਹ ਆਪਣੀ ਇੰਟਰਵਿਊ ਦਿੰਦੇ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ, ਇੱਕ ਨਿਊਜ਼ ਦੇ ਉੱਤੇ। ਤਾਂ ਹੁਣ ਤੁਸੀਂ ਪੰਜਾਬ ਵਾਲਿਓ ਇੰਨਾ ਅੰਦਾਜ਼ਾ ਲਾ ਲਓ ਮੇਰਾ ਵੀਰ ਕਿ ਜਿਹੜੀ ਸਰਕਾਰ ਅਸੀਂ ਬਾਈ ਦੇ ਵਿੱਚ ਲਿਆਂਦੀ ਹੈ, ਉਹ ਕਿਸ ਕਦਰ ਸਾਡੇ ਲੋਕਾਂ ਦੇ ਨਾਲ, ਸਾਡੇ ਜਿਹੜੇ ਹੱਕਾਂ ਦੇ ਵਿੱਚ ਬੋਲਣ ਵਾਲੇ ਲੀਡਰ ਨੇ, ਉਹਨਾਂ ਦੇ ਨਾਲ ਕਿੱਡਾ ਵੱਡਾ ਯਾਨੀ ਖਿਲਵਾੜ ਕਰ ਸਕਦੀ ਹੈ, ਇਹਦਾ ਕੋਈ ਅੰਦਾਜ਼ਾ ਹੀ ਨਹੀਂ। ਕਿਸੇ ਨਾਲ ਕੁਝ ਵੀ ਵਾਪਰ ਸਕਦਾ। ਇਹ ਉਹ ਸਰਕਾਰ ਆ ਜਿਹੜੀ ਜ਼ਾਲਮ ਹਕੂਮਤ ਅਸਲ ਦੇ ਵਿੱਚ ਕਿਹਾ ਜਾਂਦਾ। ਅੰਗਰੇਜ਼ ਹਲੇ ਗਏ ਨਹੀਂ, ਅੰਗਰੇਜ਼ ਹਲੇ ਪੰਜਾਬ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਮੌਜੂਦ ਨੇ, ਜਿਹੜੇ ਕਿ ਇਹਨਾਂ ਦੀ ਸ਼ਕਲਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਤੁਸੀਂ ਇਸ ਗੱਲ ਦੇ ਹੱਕ ਵਿੱਚ ਹੋ, ਤਾਂ ਵੀਡੀਓ ਨੂੰ ਮੇਰਾ ਵੀਰ ਬਹੁਤ ਜ਼ਿਆਦਾ ਸ਼ੇਅਰ ਕਰਨੀ ਹੈ, ਕਿਉਂਕਿ ਗੱਲ ਹੱਕ ਦੀ ਹੈ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਹੈ ਕਿ ਜਿਸ ਤਰ੍ਹਾਂ ਭਾਈ ਦੇਵਾ ਸਿੱਧੂ ਦੱਸਦੇ ਪਏ ਹੈ ਕਿ ਪੰਜਾਬ ਹਕੂਮਤ ਫੁੱਲ ਡਰੀ ਪਈ ਹੈ। ਪੰਜਾਬ ਹਕੂਮਤ ਨੂੰ ਇਹ ਬੜੀ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਪੰਜਾਬ ਦੇ ਵਾਸੀ ਹੈ, ਪੰਜਾਬ ਦੇ ਲੋਕ ਹੈ, ਉਹ ਹੁਣ ਬਿਲਕੁਲ ਪੰਜਾਬ ਹਕੂਮਤ ਦੇ ਖਿਲਾਫ ਹੋਏ ਪਏ ਹੈ, ਕਿਉਂਕਿ ਪੰਜਾਬ ਹਕੂਮਤ ਕੋਈ ਵੀ ਐਸਾ ਕੰਮ ਨਹੀਂ ਕਰਦੀ ਪਈ ਜਿਹੜੀ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਤੋਂ ਉਮੀਦਾਂ ਲਾਈਆਂ ਸੀ। ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਟੁੱਟ ਚੁੱਕੀਆਂ ਵੈ ਤੇ ਹੁਣ ਪੰਜਾਬ ਦੇ ਲੋਕਾਂ ਦੀ ਅਗਰ ਕੋਈ ਉਮੀਦ ਜਾਂ ਆਸ ਹੈਗੀ ਹੈ ਤੇ ਉਹ ਹੈਗੀ ਹੈ ਭਾਈ ਅੰਮ੍ਰਿਤਪਾਲ। ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਹੁਣ ਅਗਰ ਸਾਡੇ ਵਾਸਤੇ ਕੋਈ ਸਟੈਂਡ ਲੈ ਸਕਦਾ ਜਾਂ ਸਾਡੇ ਹੱਕ ਦੀ ਆਵਾਜ਼ ਕੋਈ ਉਠਾ ਸਕਦਾ ਤੇ ਉਹ ਹੈ ਅੰਮ੍ਰਿਤਪਾਲ। ਤੇ ਇਸ ਕਰਕੇ ਲੋਕਾਂ ਦੀਆਂ ਉਮੀਦਾਂ, ਲੋਕਾਂ ਦੀਆਂ ਨਜ਼ਰਾਂ ਭਾਈ ਅੰਮ੍ਰਿਤਪਾਲ ਦੀ ਤਰਫ ਹੈ। ਤੇ ਪੰਜਾਬ ਹਕੂਮਤ ਹੁਣ ਕੋਈ ਨਾ ਕੋਈ ਘਿਨੌਣਾ ਕੰਮ ਕਰਦੀ ਰਹਿੰਦੀ ਹੈ ਕਿ ਜਿਹੜਾ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਦਾ ਜਾਂ ਉਹਨਾਂ ਦੇ ਹੱਕ ਦੇ ਵਿੱਚ ਬੋਲਦਾ, ਉਹਦੇ ਉੱਤੇ ਐਫ ਆਈ ਆਰ ਦੇਣਾ ਸ਼ੁਰੂ ਕਰ ਦਿੰਦੀ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਵੀ ਲਿਆ ਕਿ ਭਾਈ ਅੰਮ੍ਰਿਤਪਾਲ ਦੇ ਜਿਹੜੇ ਬੜੇ ਕਰੀਬੀ ਦੋਸਤ ਸਾਥੀ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਐਮ ਪੀ ਏ ਸਿਲੈਕਟ ਹੋਏ ਨੇ, ਉਹਨਾਂ ਉੱਤੇ ਵੀ ਹੁਣ ਪੰਜਾਬ ਸਰਕਾਰ ਐਫ ਆਈ ਆਰ ਦੇਣ ਨੂੰ ਕਰਨ ਡਈ ਹੈ, ਕਿਉਂ ਕਿ ਉਹ ਭਾਈ ਅੰਮ੍ਰਿਤਪਾਲ ਵਾਸਤੇ ਆਵਾਜ਼ ਉਠਾਉਂਦੇ ਹੈ। ਪਾਰਲੀਮੈਂਟ ਦੇ ਵਿੱਚ ਵੀ, ਅੱਗੇ ਪਿੱਛੇ ਲੋਕਾਂ ਦੇ ਜਲਸਿਆਂ ਦੇ ਵਿੱਚ ਵੀ ਉਹ ਭਾਈ ਅੰਮ੍ਰਿਤਪਾਲ ਵਾਸਤੇ ਉਹ ਆਵਾਜ਼ ਉਠਾਉਂਦੇ ਹੈ। ਉਹਨਾਂ ਦਾ ਬਣਦਾ ਵੀ ਹੈ, ਕਿਉਂਕਿ ਉਹ ਭਾਈ ਅੰਮ੍ਰਿਤਪਾਲ ਦੇ ਕਰੀਬੀ ਦੋਸਤ ਹੈ ਤੇ ਪਾਰਟੀ ਦੇ ਵੀ ਮੈਂਬਰ ਹੈ। ਤੇ ਜਿਹੜੇ ਇੰਜ ਦਾ ਕੰਮ ਜਿੱਲੇ ਕੋਈ ਵੀ ਕਰਦਾ ਤੇ ਪੰਜਾਬ ਸਰਕਾਰ ਨੂੰ ਉਹ ਬੰਦਾ ਬਿਲਕੁਲ ਨਹੀਂ ਸੋਹਣਾ ਲੱਗਦਾ। ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਉਸ ਬੰਦੇ ਨੂੰ ਕਿਸੇ ਤਰ੍ਹਾਂ ਡੱਕ ਪਾਈ ਜਾਏ, ਉਹਨੂੰ ਡੱਕਿਆ ਜਾਏ, ਕਿਉਂ ਕਿ ਪੰਜਾਬ ਸਰਕਾਰ ਨੂੰ ਪਤਾ ਹੈ ਕਿ ਹੁਣ ਇਹ ਦੋ ਸਾਲ ਹੀ ਸਾਡੇ ਕੋਲ ਹੈ, ਇਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਸਾਨੂੰ ਕਦੀ ਵੀ ਸਿਲੈਕਟ ਨਹੀਂ ਕਰਨਾ। ਮਾਨ ਸਾਹਿਬ ਨੂੰ ਇਸ ਚੀਜ਼ ਦਾ ਬੜੀ ਚੰਗੀ ਤਰ੍ਹਾਂ ਪਤਾ ਵੈ ਤੇ ਇਸ ਕਰਕੇ ਮਾਨ ਸਾਹਿਬ ਕੋਸ਼ਿਸ਼ ਕਰਨ ਦੇ ਕਿ ਹੁਣ ਜਿੰਨਾ ਲੋਕਾਂ ਨੂੰ ਦਬਾਇਆ ਜਾ ਸਕੇ, ਪੰਜਾਬ ਦੇ ਲੋਕਾਂ ਉੱਤੇ ਜਿੰਨਾ ਜ਼ੁਲਮ ਕੀਤਾ ਜਾ ਸਕੇ, ਉਹ ਕਰਦਾ ਪਿਆ ਵਾ। ਲੇਕਿਨ ਪੰਜਾਬ ਦੇ ਲੋਕ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਗਏ ਹੈ ਕਿ ਸਾਡਾ ਹੁਣ ਹੱਕ ਸਾਨੂੰ ਕੋਈ ਦਿਲਾ ਸਕਦਾ ਜਾਂ ਸਾਡੇ ਜਿੰਨੇ ਵੀ ਰਾਈਟ ਹੈ ਉਹਨਾਂ 'ਤੇ ਕੋਈ ਗੱਲ ਕਰ ਸਕਦਾ ਤੇ ਉਹ ਅੰਮ੍ਰਿਤਪਾਲ ਹੈ। ਤੇ ਵੇਖੋ ਹੁਣ ਅੰਮ੍ਰਿਤਪਾਲ ਕਦੋਂ ਵੀਰੋ ਬਾਹਰ ਆਉਂਦਾ ਵੈ, ਕਿਉਂਕਿ ਉਹ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ। ਲੇਕਿਨ ਜਿਸ ਤਰ੍ਹਾਂ ਕਿ ਬੰਦੀ ਸਿੰਘਾਂ ਨੂੰ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਤੇ ਸਰਕਾਰਾਂ ਫਿਰ ਵੀ ਨਹੀਂ ਉਹਨਾਂ ਨੂੰ ਛੱਡਦੀ ਪਈ, ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਨੂੰ ਵੀ ਹੁਣ ਬਾਹਰ ਨਹੀਂ ਆਉਣ ਦਿੰਦੇ ਪਏ। ਕੋਈ ਨਾ ਕੋਈ ਪਲੈਨਿੰਗ ਕਰਕੇ ਉਹਨਾਂ ਉੱਤੇ ਕੋਈ ਕੇਸ ਨਵਾਂ ਪਾਉਣ ਦੇ ਚੱਕਰਾਂ 'ਚ ਹੈ। ਬਾਕੀ ਵੀਰੋ, ਤੁਹਾਨੂੰ ਸਾਰਿਆਂ ਨੂੰ ਚਾਹੀਦਾ ਕਿ ਚੰਗੀ ਤਰ੍ਹਾਂ ਸਪੋਰਟ ਕਰੋ ਭਾਈ ਅੰਮ੍ਰਿਤਪਾਲ ਨੂੰ, ਤਾਂ ਕਿ ਉਹ ਜਲਦ ਰਿਹਾ ਹੋ ਕੇ ਬਾਹਰ ਆ ਸਕਣ ਤੇ ਤੁਹਾਡੀਆਂ ਆਸਾਂ ਉਮੀਦਾਂ ਤੇ ਪੂਰੇ ਉਤਰ ਸਕਣ, ਤੁਹਾਡੇ ਜਿੰਨੇ ਰਾਈਟ ਆ ਤੁਹਾਨੂੰ ਦਿਲਾ ਸਕਣ। ਬਾਕੀ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।